ਰਿਹਾ ਸੀ ਕਿਉਂਕਿ ਸਮੱਸਿਆ ਸੀ ਪਾਣੀ ਬਾਹਰ ਆਉਣ ਦੀ ਤੇ ਘੱਟੋ ਘੱਟ ਵੀ ਮਹੀਨਾ ਦੋ ਮਹੀਨੇ ਹੋ ਚੁੱਕੇ ਸੀ ਜੀ।
ਹੂੰ
ਅਸੀਂ ਪਰ ਗੁਰਤੇਜ ਜੀ ਸਾਰੇ ਅਸੀਂ ਰਲ ਕੇ ਸਵੇਰੇ ਪੰਜ ਉੱਠ ਕੇ ਜਾਂਦੇ ਵੀ ਸੀ ਜੀ ਹਰ ਵਾਰਡ 'ਚ ਕੱਢਣ, ਪਰ ਉਹ ਸਮੱਸਿਆ ਡੇ ਬਾਈ ਡੇ ਵੱਧਦੀ ਜਾਂਦੀ ਵੀ ਸੀ ਕਿੰਨੇ ਚਿਰ 'ਚ।
ਹੂੰ
ਤੇ ਉਹ ਚੱਕਰ 'ਚ ਐਮਐਲਏ ਸਾਹਿਬ ਨੇ ਫੋਨ ਕੀਤਾ, ਮਸ਼ੀਨ ਆ ਗਈ। ਮਸ਼ੀਨ ਦੇ ਚੱਕਰ 'ਚ ਅਸੀਂ ਕੰਮ ਸਾਰੇ ਸ਼ੁਰੂ ਕਰਦੇ। ਇਹ ਕੋਈ ਮੇਰਾ ਕੋਈ ਪਰਸਨਲ ਮੈਟਰ ਤਾਂ ਹੈ ਨਹੀਂ, ਪਰਸਨਲ ਕੰਮ ਤਾਂ ਹੈ ਨਹੀਂ ਕਿ ਸੁਣੀ ਮੈਂ ਆਪਣੇ ਘਰੇ ਜਾ ਕੇ ਪਾਈਪਾਂ ਲਾਈ ਬੈਠਾ। ਇਹ ਤੈਨੂੰ ਆਪ ਨੂੰ ਨਗਰ ਪ੍ਰਧਾਨ ਹੈ ਜੀ, ਨਗਰ ਪ੍ਰਧਾਨ ਦੇ ਕੋਲ ਕੋਈ ਇਹ ਕੋਈ ਆਪ ਨੂੰ ਸਮਝ ਆਉਂਦੀ ਕਿ ਮੇਰਾ ਕੋਈ ਪਰਸਨਲ ਕੰਮ ਹੈ ਕਿ ਇਹ ਪਰਸਨਲ ਪਾਈਪਾਂ ਲਾਈ ਬੈਠਾ ਘਰੇ ਆਪਦੀਆਂ।
ਹੂੰ
ਇਹ ਲੋਕਾਂ ਦੇ ਹਿੱਤੇ, ਲੋਕਾਂ ਦੇ ਹਿੱਤ ਲਈ ਮੈਂ ਆਵਾਜ਼ ਉਠਾਈ, ਲੋਕਾਂ ਤੋਂ ਉੱਥੇ ਕੰਮ ਕੀਤਾ ਜੀ।
ਹੂੰ
ਨਾਲੇ ਮੈਂ ਐਮਐਲਏ ਸਾਹਿਬ ਦਾ ਕੰਮ ਕਿਹਾ ਵੀ ਕਿਹਾ ਵੀ ਨਗਰ ਵਾਸੀਆਂ ਦਾ ਤੇ ਲੋੜ ਹੈ ਜੀ, ਕਿਉਂਕਿ ਹਰ ਰੋਜ਼ ਹੀ ਫੋਨ ਆਉਂਦੇ ਸੀ ਜੀ ਕਿ ਸਾਡਾ ਪਾਣੀ।
ਅੱਛਾ, ਅਹ ਜਿਵੇਂ ਕਿਹਾ ਜਾ ਰਿਹਾ ਵੀ ਕੋਈ ਐਮਸੀ ਉੱਥੇ ਮੌਜੂਦ ਨਹੀਂ ਸੀ, ਪੰਜ ਛੇ ਐਮਸੀ ਲੱਗਦੇ ਨੇ, ਕੋਈ ਸੰਪਰਕ ਕੀਤਾ ਗਿਆ ਸੀ ਕਿਸੇ ਨਾਲ?
ਸੰਪਰਕ ਕੀਤਾ ਜੀ ਮੈਂ ਮੈਂ ਡੋਗਰਾ ਜੀ ਨੂੰ ਫੋਨ ਕੀਤਾ ਸੀ ਜੀ, ਜੋਤੀ ਜੀ ਨੂੰ ਫੋਨ ਕੀਤਾ ਸੀ ਮੈਂ ਜੀ,
ਮੈਂ ਮੈਨੂੰ ਕਾਲ ਆਈ ਸੀ। ਰਾਤੀ, ਹਾਂ, ਮੈਨੂੰ ਕਾਲ ਆਈ ਸੀ।
ਹੂੰ
ਤੇ ਕੀਤਾ ਸੀ ਬੰਸੀ ਜੀ ਉੱਥੇ ਹੈਗੇ ਸੀ ਜੀ, ਮੈਂ ਰੋਮੀ ਨੂੰ ਇਹਨੇ ਕੀਤਾ ਸੀ ਫੋਨ ਜੀ।
ਮੈਂ ਰੋਮੀ ਨੂੰ ਕੀਤਾ ਸੀ ਫੋਨ। ਮੈਂ ਫੋਨ ਕੀਤਾ ਸੀ ਰੋਮੀ ਨੂੰ।
ਅਸੀਂ ਆਦਲ ਜੀ ਨੇ ਫੋਨ ਕਰਾ ਸੀ ਤੇ ਆਮ ਪਬਲਿਕ ਦਾ ਕੰਮ ਸੀ ਜੀ, ਪਬਲਿਕ ਖੜੀ ਸੀ, ਪਬਲਿਕ ਹਿੱਤ ਦੀ ਕੀਤਾ, ਉਹ ਤੋਂ ਫੋਨ ਆਏ ਜੀ ਤੇ ਪਬਲਿਕ ਖੁਸ਼ ਸੀ ਜੀ ਜੇ ਕੰਮ ਹੋ ਰਿਹਾ ਆਮ ਜੀ।
ਹੂੰ
ਇਸ ਗੱਲ ਤੋਂ ਵੀ ਆਪਣਾ ਪ੍ਰੋਬਲਮ ਹੈ ਤੇ ਫਿਰ ਵਿਕਾਸ ਕਰਨਾ ਕਿਉਂ ਨਹੀਂ ਚਾਹੁੰਦਾ ਜੀ?
ਹੂੰ ਹੂੰ
ਅੱਜ ਤੱਕ ਇਹ ਵੇਖਣੇ ਢੱਕਣ ਟੁੱਕਣ ਲਵਾਉਣੇ ਸਾਰੇ ਆਮ ਆਦਮੀ ਪਾਰਟੀ ਲਵਾਉਂਦੀ ਜੀ। ਆਪਾਂ ਜੋ ਤੇ ਬੈਠੇ ਜੀ, ਮਤਲਬ ਕੋਈ ਨੇ ਕੋਈ ਕੰਮ ਕੀਤਾ ਨਹੀਂ ਜੀ।
ਅੱਛਾ।
ਹੁਣ ਆਪਾਂ ਵਾਪਸ ਚੱਕੀ ਆਵਾਜ਼ ਜੀ ਕਿ ਮੈਂ ਨਹੀਂ ਹੁਣ ਸੀਵਰ ਵੀ ਸਾਫ਼ ਕਰਾਈ ਜਾਂਦਾ ਜਾਂ ਐਮਐਲਏ ਸਾਹਿਬ ਜੋ ਵੀ ਕੰਮ ਕਰ ਰਹੇ ਨੇ ਇੱਥੇ ਹੀ ਕੰਮ ਕਰ ਰਹੇ ਨੇ ਜੀ।
ਹੂੰ
ਤੇ ਆਪਣਾ ਵੀ ਪ੍ਰੋਬਲਮ ਹੈ ਕਿ ਸ਼ਹਿਰ ਦਾ ਕੰਮ ਹੀ ਨਾ ਹੋਵੇ।
ਜੀ।
ਗੱਲ ਤਾਂ ਇਹ ਕਿ ਆਪਾਂ ਕੰਮ ਨਹੀਂ ਕਰਨਾ ਤੇ ਉਂਗਲ ਚੱਕਣੀ, ਹਰ ਕੰਮ ਨੂੰ ਟੈਂਡਰਾਂ ਦੀ ਵੀ ਰੋਲਾ ਪਾਣਾ, ਹਰ ਚੀਜ਼ 'ਚ ਰੋਲਾ ਪਾਣਾ ਤੇ ਐਵੇਂ ਕੰਮ ਨਹੀਂ ਚੱਲ ਚੱਲ ਜਾਂਦਾ। ਸਰਕਾਰ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਵੀ ਕੰਮ ਕਰਾਉਣਾ ਹੀ ਹੈ ਤੇ ਠੋਕ ਕੇ ਕਰਾਵਾਂਗੇ ਕੰਮ ਸਪਸ਼ਟ ਜੀ।
ਮੈਨੇਜਰ ਸਾਹਿਬ, ਉਹ ਇਲਜ਼ਾਮ ਲਾਉਂਦੇ ਨੇ, ਕਹਿੰਦੇ ਨੇ ਵੀ ਬਾਹਰ ਦਾ ਬੰਦਾ ਲਿਆ ਕੇ ਸਾਡੇ ਸਿਰ ਤੇ ਪਾਤਾ, ਇਹਨੂੰ ਕਿਵੇਂ ਦੇਖਦੇ ਹੋ?
ਬਾਹਰ ਦਾ ਬੰਦਾ ਜੀ, ਮੈਂ ਤਾਂ ਯਾਰ ਸ਼ਹਿਰ ਦਾ ਵਿਕਾਸ ਹੀ, ਬਾਹਰ ਲੋਕਲ ਬੰਦੇ ਆ ਜੀ ਅਸੀਂ, ਹੁਣ ਲੋਕਲ ਬੰਦੇ ਤੋਂ
ਨਹੀਂ, ਉਹਨਾਂ ਦਾ ਕਹਿਣਾ ਹੈ ਵੀ ਕਿਸ ਨਾ ਕੋਈ ਚੁ- ਚੁਣ-
ਇੱਕ ਹਾਰਿਆ ਹੋਇਆ ਐਮਸੀ ਜਿਹੜਾ।
ਯਾਰ ਹਾਰੇ ਐਮਸੀ ਚੁਣਦਾ ਐਮਸੀ ਜਾਂ ਕੰਮ ਤਾਂ ਕੋਈ ਵੀ ਕਰਾ ਸਕਦਾ ਜੀ, ਇਹਦੇ ਐਮਸੀ ਦੀ ਗੱਲ ਹੀ ਕੋਈ ਨਹੀਂ ਜੀ।
ਚੁਣਿੰਦਾ ਨਹੀਂ ਹੈਗਾ ਲੋਕਾਂ ਦਾ, ਚੁਣਿਆ ਨਹੀਂ ਹੋਇਆ।
ਇਹ ਆਮ ਹਿੱਤ ਦੀ ਹੈ ਕੰਮ ਜੀ, ਇਹ ਕੋਈ ਮੇਰਾ ਪਰਸਨਲ ਕੰਮ ਥੋੜਾ ਕਿ ਕੋਈ ਐਮਸੀ ਕਰਾਏਗਾ ਜਾਂ ਕੋਈ ਵੀ ਕਰਾਏਗਾ ਜੀ।
ਨਹੀਂ, ਉਹ ਕਹਿ ਉਹ ਉਹ ਕਹਿੰਦੇ ਆ ਵੀ ਚਲੋ ਨਗਰ ਕੌਂਸਲ ਵਾਲਿਆਂ ਦਾ ਵਾਸਤਾ ਨਹੀਂ, ਇਹੋ ਜਿਹੇ ਇਲਜ਼ਾਮ ਲਾਉਂਦੇ ਆ ਵੀ ਵਾਸਤਾ ਨਹੀਂ।
ਯਾਰ ਵਾਸਤਾ ਕਿਉਂ ਨਹੀਂ? ਐਮਐਲਏ ਸਾਹਿਬ ਬਣਾਇਆ ਸਾਨੂੰ ਇੱਥੇ ਜੀ, ਇੰਚਾਰਜ ਦਾ ਕਮੇਟੀ ਤੇ ਮੈਂ ਜੀ, ਮੈਂ ਪ੍ਰਭਾਰੀ ਬਣਿਆ ਜੀ, ਕਿਉਂ ਨਹੀਂ ਵਾਸਤਾ ਕਰਦਾ? ਮੈਂ ਤਾਂ ਕੰਮ ਕਰਾਵਾਂਗਾ ਜੀ, ਠੋਕ ਕੇ ਕਰਾ ਰਿਹਾ ਜੀ। ਇਹ ਕੋਈ ਕੰਮ ਕੋਈ ਕਰਾ ਵੀ ਰਿਹਾ ਦੱਸੋ ਮੈਨੂੰ ਜੀ।
ਕਿੰਨੀ ਕਿੰਨੀ ਦੇਰ ਤੋਂ ਤੁਸੀਂ ਕਿੰਨੀ ਦੇਰ ਤੋਂ ਇੱਥੇ ਇੰਚਾਰਜ ਹੋ?
ਛੇ ਮਹੀਨੇ ਹੋ ਗਏ ਜੀ ਮੈਨੂੰ ਜੀ।
ਕੀ ਕੀ ਕੰਮ ਕਰਾਏ ਆ ਤੁਸੀਂ?
ਇਹ ਢੱਕਣ ਲਵਾਏ ਨੇ ਜੀ, ਸੜਕ ਚਾਰ ਨੰਬਰ ਵਾਰਡ ਬਣਾਈਆਂ ਨੇ ਜੀ, ਅੱਠ ਨੰਬਰ ਬਣਾਈਆਂ ਨੇ, ਵਾਰਡ ਨੰਬਰ ਬਾਰਾਂ ਬਣਾਇਆ ਜੀ, ਤੇਰਾਂ, ਹਰ ਰੋਜ਼ ਕੰਮ ਕਰ ਰਿਹਾ। ਸਾਰੇ ਜਿੰਨੇ ਐਮਸੀ ਨੇ ਜੀ ਕੰਮ ਕਰ ਰਹੇ ਆ ਜੀ।
ਹੂੰ
ਸਫਾਈ ਦਾ ਪ੍ਰੋਪਰ ਅੱਜ ਗਿਆਰਾਂ ਵਜੇ ਤੱਕ ਮੈਂ ਫੋਨ ਸੁਣਨਾ ਲੋਕਾਂ ਦੇ ਜੀ।
ਅੱਛਾ, ਜਿੰਨੇ ਵੀ ਫਿਰ ਟੈਂਡਰ ਟੁੰਡਰ ਪਾਸ ਹੁੰਦੇ ਆ, ਜੋ ਕੁਛ ਹੁੰਦਾ, ਤੁਹਾਡੀ ਦੇਖ ਰੇਖ ਚ ਹੁੰਦੇ ਆ?
ਹਾਂ, ਦੇਖ ਰੇਖ ਚ ਹੁੰਦਾ ਜੀ ਟੈਂਡਰ ਟੁੰਡਰ, ਟੈਂਡਰ ਜਿੰਨੇ ਪਾਸ ਹੋ ਰਹੇ ਨੇ ਦੇਖ ਰੇਖ ਸਾਰੇ ਹੁੰਦੇ ਜੀ।
ਇਹ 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 ਚੀਜ਼ ਸਾਰੇ ਐਮਸੀ ਸਾਹਿਬਾਨਾਂ ਨੂੰ ਪਤਾ ਹੈ?
ਸਾਰੀ ਸਹਿਮਤੀ ਜਿੰਨੇ ਵੀ ਹੈਗੇ ਨੇ ਜੀ ਸਾਡੇ ਟੈਂਡਰ, ਉਹ ਸਾਰੀ ਸਹਿਮਤੀ ਨਾਲ ਵੀ ਜੋ ਕਰਨਾ ਕਰ- ਚੱਲੋ ਜੀ।
ਨਹੀਂ ਨਹੀਂ, ਉਹਨਾਂ ਨੂੰ ਪਤਾ ਵੀ ਤੁਹਾਡੀ ਮੌਜੂਦਗੀ ਦੇ ਵਿੱਚ ਇਹ ਸਭ ਕੁਝ ਹੁੰਦਾ ਹੈ।
ਹਾਂਜੀ ਹਾਂਜੀ, ਸਾਰਾ ਪਤਾ ਹੈ ਜੀ। ਜੋ ਜਦੋਂ ਜਦੋਂ ਅੱਠ ਮਹੀਨੇ ਹੋ ਗਏ ਜੀ, ਜਦੋਂ ਮੈਂ ਇੱਥੇ ਕੰਮ ਕਰੋ ਤੇ ਕੋਈ ਪ੍ਰੋਬਲਮ ਨਹੀਂ ਸੀ।
ਮਤਾ ਐਮਸੀ ਵੱਲੋਂ ਹੀ ਪਾਇਆ ਜੀ।
ਅੱਜ ਮਸ਼ੀਨ ਤੇ ਮੈਂ ਚਲਾ ਗਿਆ ਜੀ ਉੱਥੇ ਜੀ ਤੇ ਸਾਨੂੰ ਪ੍ਰੋਬਲਮ ਹੋ ਗਈ ਜੀ।
ਹੂੰ ਹੂੰ।
ਤੇ ਪਹਿਲਾਂ ਕਿਉਂ ਨਹੀਂ ਮੇਰੇ ਆਵਾਜ਼।